ਜੋ ਜਦ ਇਲੈਕਸ਼ਨ ਜਿੱਤਦੇ ਨੇ ਜਦ ਠੀਕ ਹੈ, ਜਦ ਹਾਰ ਜਾਂਦੇ ਨੇ ਤੇ ਇੱਕ ਛੋਟੇ ਜਿਹੇ ਰੋਂਦੂ ਬੱਚੇ ਵਾਂਗਣ ਬਿਹੇਵ ਕਰਦੇ ਨੇ। ਰਾਜਾ ਵੜਿੰਗ ਸਾਹਿਬ ਨੂੰ ਇਹ ਪਤਾ ਨਹੀਂ ਕਿ ਦੇਸ਼ ਦਾ ਸੰਵਿਧਾਨ ਕਹਿੰਦਾ ਹੈ, ਐਡਵਾਈਜ਼ਰੀ ਤਦ ਜਾਰੀ ਕਰਨ ਦੀ ਲੋੜ ਪੈਂਦੀ ਜਦ ਦੇਸ਼ ਦਾ ਸੰਵਿਧਾਨ ਨਾ ਕਹਿੰਦਾ ਹੈ। ਦੇਸ਼ ਦਾ ਕਨਸਟੀਟਿਊਸ਼ਨ ਸੈਕਸ਼ਨ ਪੱਚੀ ਦੋ ਬੀ 'ਚ ਕਹਿੰਦਾ ਕਿ ਜਿਹੜਾ ਕਿਰਪਾਨ ਹੈ ਉਹ ਸਾਡਾ ਰਾਈਟ ਹੈ, ਉਹ ਕਿਰਪਾਨ ਦਾ ਰਾਈਟ ਸਾਡੇ ਕੋਲ ਕੋਈ ਲੈ ਨਹੀਂ ਸਕਦਾ ਔਰ ਕਿਰਪਾਨ ਦਾ ਰਾਈਟ ਦੇ ਅੰਤਰਗਤ ਸਾਨੂੰ ਕਕਾਰਾਂ ਦਾ ਰਾਈਟ ਵੀ ਮਿਲਦਾ ਹੈ। ਤੇ ਇਸ ਕਰਕੇ ਐਡਵਾਈਜ਼ਰੀ ਦੀ ਲੋੜ ਨਹੀਂ, ਹਾਂ ਇਹਦੀ ਅਵੇਅਰਨੈਸ ਦੀ ਲੋੜ ਹੈ ਐਡਵਾਈਜ਼ਰੀ ਤੋਂ ਜ਼ਿਆਦਾ। ਦੇਖੋ, ਇਹ ਪੰਥਕ ਵੋਟ ਦੀ ਰਾਜਨੀਤੀ ਹੋ ਰਹੀ ਹੈ। ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਹੈ ਉਹ ਮਿਜ਼ਰੇਬਲੀ ਫੇਲ ਹੋ ਗਈ ਪੰਥਕ ਵੋਟਾਂ ਦੇ ਮਾਮਲੇ 'ਚ। ਪਿਛਲੀ ਵਾਰ ਉਹ ਸਾਢੇ ਅੱਠ ਪਰਸੈਂਟ ਵੋਟ 'ਤੇ ਰਹਿ ਗਈ, ਅਸੀਂ ਸਾਢੇ ਅਠਾਰਾਂ ਪਰਸੈਂਟ 'ਤੇ ਸਾਂ। ਕਾਂਗਰਸ ਇੱਕੀ 'ਤੇ ਸੀ ਅਤੇ ਝਾੜੂ ਤੇਈ 'ਤੇ ਸੀ। ਅਤੇ ਸਾਰੀ ਲੜਾਈ 'ਚ ਪੰਥਕ ਵੋਟ ਦੀ ਹੈ। ਉਹਨਾਂ ਦੇ ਇੰਟਰਨਲ ਮੈਟਰਸ ਨੇ, ਸੁਖਬੀਰ ਬਾਦਲ ਆਪਣੀ ਪਾਰਟੀ ਠੀਕ ਨਹੀਂ ਚਲਾ ਪਾਏ, ਇਸ ਕਰਕੇ ਲੋਕੀ ਬਾਹਰ ਜਾ ਕੇ ਉਹਨਾਂ ਆਪਣੀ ਪਾਰਟੀ ਬਣਾਈ। ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਾਰਟੀ ਦਾ ਸਰਮੋਹਰ ਬਣਾ ਲਿਆ। ਦੇਖਦੇ ਹਾਂ ਅੱਗੇ ਜਾ ਕੇ ਰਾਜਨੀਤੀ ਕਿਹੜੇ ਸਿਰ ਬੈਠੇਗੀ।
ਚੋਣ ਕਮਿਸ਼ਨ ਦੇ ਇਤਰਾਜ਼ ਦੇ ਬਾਵਜੂਦ ਲਗਾਤਾਰ ਕਾਂਗਰਸ ਦੇ ਵੱਲੋਂ ਚੋਣ ਕਮਿਸ਼ਨ ਤੇ ਵੋਟ ਚੋਰੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਬੀਜੇਪੀ ਆਗੂ ਆਰਪੀ ਸਿੰਘ। ਸਰ, ਚੋਣ ਕਮਿਸ਼ਨ ਦੇ ਇਤਰਾਜ਼ ਦੇ ਬਾਵਜੂਦ ਲਗਾਤਾਰ ਕਾਂਗਰਸ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕ- ਚੋਣ ਕਮਿਸ਼ਨ ਵੋਟ ਚੋਰੀ ਕਰ ਰਹੀ ਹੈ, ਇਹ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਚੋਣ ਕਮਿਸ਼ਨ ਨੇ ਬੜੀ ਕਲੀਅਰ ਕਲੀਅਰਲੀ ਕਹਿਤਾ ਕਿ ਸੱਤ ਦਿਨ ਦਾ ਟਾਈਮ ਹੈ, ਜਾਂ ਤੇ ਐਫੀਡੇਵਿਟ 'ਤੇ ਸਾਰੀ ਗੱਲਾਂ ਲਿਖ ਕੇ ਦੇਣ ਜਾਂ ਫਿਰ ਮਾਫੀ ਮੰਗਣ। ਚੌਵੀ ਤਰੀਕ ਨੂੰ ਸੱਤ ਦਿਨ ਉਹਨਾਂ ਦੇ ਪੂਰੇ ਹੋਣਗੇ, ਤਦ ਤੱਕ ਜਵਾਬ ਦੇਣਾ ਪਏਗਾ। ਅਸਲ ਕੀ ਹੈ ਕਿ ਇਹ ਜਿਹੜੀ ਰਾਜਨੀਤੀ ਚੱਲ ਪਈ ਨਾ, ਥੁੱਕ ਔਰ ਨੱਠ ਨੱਠ ਜਾਓ, ਸ਼ੂਟ ਐਂਡ ਸਕੂਟ, ਇਹ ਚੱਲਣ ਵਾਲੀ ਨਹੀਂ ਗੱਲ, ਕਿਉਂਕਿ ਸੱਚ ਤੁਹਾਨੂੰ ਪੇਸ਼ ਕਰਨਾ ਪਏਗਾ ਔਰ ਤੁਸੀਂ ਝੂਠ ਦੇ ਆਧਾਰ 'ਤੇ ਰਾਜਨੀਤੀ ਕਰੋ ਤਾਂ ਬਹੁਤ ਲੰਬੀ ਚੱਲਦੀ ਨਹੀਂ। ਔਰ ਇਹ ਸਾਰਾ ਸਾਰਾ ਮਾਮਲਾ ਇਸ ਕਰਕੇ ਹੋ ਰਿਹਾ ਕਿ ਉਹਨੂੰ ਪਤਾ ਕਿ ਬਿਹਾਰ ਦੇ ਇਲੈਕਸ਼ਨ ਹਾਰਨ ਵਾਲੇ ਨੇ। ਮਹਾਰਾਸ਼ਟਰ ਦਾ ਇਲੈਕਸ਼ਨ ਸੁਪਰੀਮ ਕੋਰਟ ਨੇ ਆਲਰੇਡੀ ਆਰਡਰ ਕੱਲ੍ਹ ਦੇ ਦਿੱਤਾ ਰਾਤੀ ਕਿ ਜਿਹੜੀ ਹਾਈ ਕੋਰਟ ਦੀ ਪਟੀਸ਼ਨ ਹੈ ਉਹ ਠੀਕ ਹੈ, ਔਰ ਉਹਨਾਂ ਨੇ ਜਿਹੜੇ ਪਟੀਸ਼ਨਰ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਪਟੀਸ਼ਨ ਲਾ ਰਹੇ ਹੋ। ਹੁਣ ਜਿਹੜਾ ਅਸਲੀ ਮਸਲਾ ਹੈਗਾ ਕਿ ਇਹ ਮੋਦੀ ਜੀ ਨੂੰ ਇਲੈਕਸ਼ਨ ਦੇ ਥਰੂ, ਵੋਟ ਦੇ ਥਰੂ ਹਰਾਉਣ ਵਿੱਚ ਨਾਕਾਮਯਾਬ ਹੋ ਰਹੇ ਨੇ। ਇਸ ਕਰਕੇ ਦੇਸ਼ ਵਿੱਚ ਅਰਾਜਕਤਾ ਖੜ੍ਹੀ ਕਰੋ, ਦੇਸ਼ ਵਿੱਚ ਇੱਕ ਮਾਹੌਲ ਖੜ੍ਹਾ ਕਰੋ ਜਿਹਦੇ ਕਰਕੇ ਦੇਸ਼ ਵਿੱਚ ਇੱਕ ਅਰਾਜਕਤਾ ਵਾਲਾ ਮਾਹੌਲ ਖੜ੍ਹਾ ਹੋਏ। ਔਰ ਇਹ ਇਹਨਾਂ ਦੇ ਜਿਹੜੇ ਅਲਾਈਸ ਪਾਰਟਨਰ ਨੇ ਮਨੋਜ ਝਾ, ਉਹ ਆਲਰੇਡੀ ਕਹਿ ਚੁੱਕੇ ਨੇ ਕਿ ਅਸੀਂ ਹਿੰਦੁਸਤਾਨ ਵਿੱਚ ਬੰਗਲਾਦੇਸ਼ ਵਰਗਾ ਦਾ ਮਾਹੌਲ ਖੜ੍ਹਾ ਕਰਾਂਗੇ। ਅਤੇ ਇਹਨਾਂ ਦੀ ਇੰਟੈਂਸ਼ਨ ਹੈ ਕਿ ਕਿਸੇ ਨਾਲ ਇੱਥੇ ਮਾਹੌਲ ਖੜ੍ਹਾ ਕੀਤਾ ਜਾਏ ਜਿਹਦੇ ਕਰਕੇ ਇੱਥੇ ਅਨਰੈਸਟ ਹੋਏ ਔਰ ਅਸੀਂ ਇੱਥੇ ਸਰਕਾਰ ਬਣਾ ਪਾਈਏ। ਇਹ ਹੋਣ ਵਾਲਾ ਨਹੀਂ। ਔਰ ਇਹ ਸਾਰਾ ਸਾਰਾ ਮੇਰਾ ਮੰਨਣਾ ਹੈ ਕਿ ਫੋਰਨ ਏਜੰਸੀ ਦੁਆਰਾ ਫੰਡਡ ਹੈ।
ਸਰ, ਰਾਹੁਲ ਗਾਂਧੀ ਵੱਲੋਂ ਇਹ ਵੀ ਕਿਹਾ ਗਿਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡੇ ਤੋਂ ਐਫੀਡੇਵਿਟ ਮੰਗਦੀ ਪਈ ਹੈ, ਅਨੁਰਾਗ ਠਾਕੁਰ ਤੋਂ ਕਿਉਂ ਨਹੀਂ ਮੰਗਦੀ ਪਈ, ਜੋ ਕਿ ਉਹਨਾਂ ਨੇ ਸੇਮ ਸਾਡੇ ਵਰਗੇ ਇਲਜ਼ਾਮ ਲਗਾਏ ਨੇ?
ਬਿਲਕੁਲ ਸੇਮ ਇਲਜ਼ਾਮ ਨਹੀਂ ਲਾਏ। ਅਨੁਰਾਗ ਠਾਕੁਰ ਨੇ ਕਦੇ ਨਹੀਂ ਕਿਹਾ ਕਿ ਇਲੈਕਸ਼ਨ ਕਮਿਸ਼ਨ ਵੋਟ ਚੋਰੀ ਕਰ ਰਿਹਾ। ਉਹਨੇ ਆਖਿਆ ਅਨਿਯਮਿਤਤਾਏਂ ਹੈ, ਉਹਦੇ 'ਚ ਇਹ ਆਖਿਆ ਵੀ ਉਹਦੇ 'ਚ ਗੜਬੜੀਆਂ ਹੈਗੀਆਂ ਨੇ, ਪਰ ਇਹ ਨਹੀਂ ਆਖਿਆ ਚੋਰੀ ਤੁਸੀਂ ਇਲੈਕਸ਼ਨ ਕਮਿਸ਼ਨ ਚੋਰੀ ਕਰ ਰਿਹਾ। ਇਹ ਤੇ ਇਲੈਕਸ਼ਨ ਕਮਿਸ਼ਨ ਨੂੰ ਚੋਰ ਕਹਿ ਰਹੇ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਤੁਸੀਂ ਜਿਹੜੇ ਇਲਜ਼ਾਮ ਲਾ ਰਹੇ ਹੋ ਉੱਤੇ ਤੁਸੀਂ ਐਫੀਡੇਵਿਟ ਦਿਓ ਔਰ ਐਫੀਡੇਵਿਟ ਦੇ ਕੇ ਤੁਸੀਂ ਗੱਲ ਕਰੋ, ਪਰ ਇਹ ਨੱਠਣਗੇ, ਇਹ ਕਰ ਐਫੀਡੇਵਿਟ ਦੇਣਗੇ ਨਹੀਂ। ਔਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਆਖਿਆ ਸੱਤ ਦਿਨਾਂ 'ਚ ਜਾਂ ਤੇ ਐਫੀਡੇਵਿਟ ਦੇਣ ਜਾਂ ਮਾਫੀ ਮੰਗਣ, ਇਹ ਅਲਟੀਮੇਟਲੀ ਮੈਨੂੰ ਜੋ ਲੱਗਦਾ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਮੁਕੱਦਮਾ ਪਾਏਗਾ।
ਸਰ, ਬਿਹਾਰ ਦੇ ਵਿੱਚ ਵੋਟ ਅਧਿਕਾਰ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ ਕਾਂਗਰਸ ਦੇ ਵੱਲੋਂ, ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹਦੇ ਨਾਲ ਬਿਹਾਰ ਇਲੈਕਸ਼ਨ ਤੇ ਕੁਝ ਫਰਕ ਪਏਗਾ?
ਜਦ ਤੱਕ ਮਹਾਰਾਸ਼ਟਰ ਦਾ ਇਲੈਕਸ਼ਨ ਸੀ, ਇਹ ਜਦ ਤੱਕ ਈ ਵੀ ਐਮ ਦੀ ਗੱਲ ਕਰਦੇ ਸਨ ਕਿ ਈ ਵੀ ਐਮ ਗੜਬੜ ਹੋ ਗਈ, ਈ ਵੀ ਐਮ ਹੈਕ ਕਰ ਲਈ, ਈ ਵੀ ਐਮ ਹੈਕ ਕਰ ਲਈ। ਜਦ ਅਗਰ ਕਿਸੇ ਸਰਕਾਰ ਨੇ ਜਾਂ ਕਿਸੇ ਪਾਰਟੀ ਨੇ ਜਾਂ ਕਿਸੇ ਸਿਸਟਮ ਨੇ ਅਗਰ ਈ ਵੀ ਐਮ ਹੀ ਹੈਕ ਕਰ ਲਈ, ਤਾਂ ਫਿਰ ਵੋਟਰ ਲਿਸਟ 'ਤੇ ਗੜਬੜ ਕਰਨ ਦੀ ਕੀ ਲੋੜ ਹੈ? ਅਸਲ ਵਿੱਚ ਇਹ ਭੁੱਲ ਗਏ ਨੇ ਕਿ ਇਹਨਾਂ ਦੀ ਪਾਰਟੀ ਦੇ ਅਭਿਸ਼ੇਕ ਮਨੂ ਸਿੰਘਵੀ ਨੇ ਦੋ ਹਜ਼ਾਰ ਅਠਾਰਾਂ ਵਿੱਚ ਇਹ ਕਿਹਾ ਸੀ ਕਿ ਸੱਤਰ ਲੱਖ ਵੋਟ ਕਰ ਤੇਲੰਗਾਨਾ ਵਿੱਚ ਨਕਲੀ ਬਣਿਆ, ਕੱਟੋ। ਔਰ ਦੋ ਹਜ਼ਾਰ ਤੇਈ 'ਚ ਜਿਹੜਾ ਇਲੈਕਸ਼ਨ ਹੋਇਆ ਸੀ, ਉਸ ਤੋਂ ਪਹਿਲੇ ਬਾਈ ਲੱਖ ਵੋਟ ਇਲੈਕਸ਼ਨ ਕਮਿਸ਼ਨ ਨੇ ਤੇਲੰਗਾਨਾ 'ਚ ਕੱਟਿਆ ਸੀ ਔਰ ਰੇਵੰਤ ਰੈੱਡੀ ਤਾੜੀਆਂ ਵਜਾ ਵਜਾ ਕੇ ਇਲੈਕਸ਼ਨ ਕਮਿਸ਼ਨ ਦੀ ਤਾਰੀਫ ਕਰ ਰਹੇ ਸਨ। ਅੱਜ ਕਿਉਂਕਿ ਇਲੈਕਸ਼ਨ ਕਮਿਸ਼ਨ ਬਿਹਾਰ ਵਿੱਚ ਉਹੀ ਪ੍ਰੋਸੀਜਰ ਅਡਾਪਟ ਕਰ ਰਿਹਾ, ਇਸ ਕਰਕੇ ਦਿੱਕਤ ਹੋ ਰਹੀ ਹੈ। ਓਵੈਸੀ ਸਾਹਿਬ ਜਿਹੜੇ ਹੈਦਰਾਬਾਦ ਤੋਂ ਇਲੈਕਸ਼ਨ ਲੜੇ, ਦੋ ਹਜ਼ਾਰ ਚੌਵੀ 'ਚ ਪੰਜ ਲੱਖ ਇਕਤਾਲੀ ਹਜ਼ਾਰ ਵੋਟ ਉਹਨਾਂ ਦੀ ਕਨਸਟੀਟਿਊਂਸੀ 'ਚ ਕੱਟਿਆ ਗਿਆ, ਉਸ ਤੋਂ ਬਾਅਦ ਇਲੈਕਸ਼ਨ ਜਿੱਤ ਗਏ। ਸੋ ਜਦ ਇਲੈਕਸ਼ਨ ਜਿੱਤਦੇ ਨੇ ਜਦ ਠੀਕ ਹੈ, ਜਦ ਹਾਰ ਜਾਂਦੇ ਨੇ ਤੇ ਇੱਕ ਛੋਟੇ ਜਿਹੇ ਰੋਂਦੂ ਬੱਚੇ ਵਾਂਗਣ ਬਿਹੇਵ ਕਰਦੇ ਨੇ।
ਸਰ, ਦਿੱਲੀ ਤੇ ਰਾਜਸਥਾਨ ਸਣੇ ਕਈ ਥਾਵਾਂ ਤੇ ਕਕਾਰਾਂ ਕਾਰਨ ਸਿੱਖਾਂ ਨੂੰ ਰੋਕਿਆ ਜਾ ਰਿਹਾ, ਉਹਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਵਨ ਆਫ ਇੰਸਟੈਂਸ ਨੇ ਜਿਹੜੇ ਕਕਾਰਾਂ ਕਰਕੇ ਰੁਕੇ ਨੇ, ਵਨ ਆਫ ਇੰਸਟੈਂਸ। ਇਹ ਨਹੀਂ ਕਿ ਕਿ ਸਰਕਾਰ ਵੱਲੋਂ ਕੋਈ ਆਰਡਰ ਪਾਸ ਕਰਤਾ ਗਿਆ, ਸਰਕਾਰ ਵੱਲੋਂ ਕਹਿ ਤਾ ਕਿ ਇਹੋ ਜਿਹਾ ਕਕਾਰ ਜਿਹੜਾ ਪਾਏਗਾ ਉਹਨੂੰ ਅੰਦਰ ਨਾ ਜਾਣ ਦਿੱਤਾ ਜਾਏ ਐਗਜ਼ਾਮ ਦੇਣ ਵਾਸਤੇ ਜਾਂ ਕਿਧਰੇ ਹੋਰ ਕਿਸੇ ਆਫੀਸ਼ੀਅਲ ਫੰਕਸ਼ਨ 'ਤੇ ਨਾ ਜਾਣ ਦਿੱਤਾ ਜਾਏ। ਇੱਕ ਇੰਸਟੈਂਸ ਰਾਜਸਥਾਨ ਵਿੱਚ ਹੈ ਜਿਹੜਾ ਅਫਸੋਸਜਨਕ ਹੈ, ਔਰ ਇੱਕ ਇੰਸਟੈਂਸ ਲਾਲ ਕਿਲ੍ਹੇ 'ਚ ਇੱਕ ਸਰਪੰਚ ਦੇ ਨਾਲ ਹੋਇਆ। ਸਰਪੰਚ ਵਾਲੇ ਮਾਮਲੇ 'ਚ ਮੈਂ ਆਲਰੇਡੀ ਦਿੱਲੀ ਪੁਲਿਸ ਦਾ ਜਿਹੜਾ ਜੁਆਇੰਟ ਕਮਿਸ਼ਨਰ ਹੈ ਉਹਨੂੰ ਮਿਲ ਕੇ ਗੱਲ ਕਰ ਲਈ। ਉਹਨੇ ਉਹਨੂੰ ਕਹਿ ਤਾ ਕਿ ਇੱਥੇ ਕਾਰਵਾਈ ਪਾਏ। ਉਹਨੇ ਕਹਿ ਵੀ ਦਿੱਤਾ ਕਿ ਮੈਂ ਕਾਰਵਾਈ ਪਾਵਾਂਗਾ ਔਰ ਉਹਦੀ ਗੱਲ ਵੀਡੀਓ ਕਾਲ ਉਹਦੀ ਮੈਂ ਸਰਪੰਚ ਸਾਹਿਬ ਦੇ ਨਾਲ ਕਰਾ ਵੀ ਦਿੱਤੀ ਸੀ। ਉਹ ਉਹਨੇ ਸਰਪੰਚ ਸਾਹਿਬ ਕੋਲੋਂ ਮਾਫੀ ਮੰਗੀ, ਕਿਹਾ ਕਿ ਇਹ ਖੇਦ ਵੀ ਪ੍ਰਗਟ ਕੀਤਾ, ਮਾਫੀ ਮੰਗੀ, ਕਿਹਾ ਕਿ ਇਹ ਗਲਤੀ ਹੈ ਦਿੱਲੀ ਪੁਲਿਸ ਦੀ ਔਰ ਇਹ ਵੀ ਕਿਹਾ ਕਿ ਤੁਸੀਂ ਮੇਰੇ ਕੋਲ ਜਦ ਵੀ ਦਿੱਲੀ ਹੋ, ਮੇਰੇ ਕੋਲ ਆ ਕੇ ਕੱਪ ਚਾਹ ਪੀਓ, ਆਪਾਂ ਗੱਲ ਅੱਗੇ ਠੀਕ ਕਰਾਂਗੇ।
ਸਰ, ਰਾਜਾ ਵੜਿੰਗ ਵੱਲੋਂ ਇਸੇ ਮਾਮਲੇ ਤੇ ਇੱਕ ਐਡਵਾਈਜ਼ਰੀ ਜਾਰੀ ਕਰਨ ਵਾਸਤੇ ਕਿਹਾ ਗਿਆ ਵਾ, ਤੇ ਉਹ ਤੁਸੀਂ ਕੀ ਕਹਿਣਾ ਚਾਹੋਗੇ?
ਰਾਜਾ ਵੜਿੰਗ ਸਾਹਿਬ ਨੂੰ ਇਹ ਪਤਾ ਨਹੀਂ ਕਿ ਦੇਸ਼ ਦਾ ਸੰਵਿਧਾਨ ਕਹਿੰਦਾ, ਐਡਵਾਈਜ਼ਰੀ ਤਦ ਜਾਰੀ ਕਰਨ ਦੀ ਲੋੜ ਪੈਂਦੀ ਜਦ ਦੇਸ਼ ਦਾ ਸੰਵਿਧਾਨ ਨਾ ਕਹਿੰਦਾ ਹੋਏ। ਦੇਸ਼ ਦਾ ਕਨਸਟੀਟਿਊਸ਼ਨ ਸੈਕਸ਼ਨ ਪੱਚੀ ਟੂ ਬੀ 'ਚ ਕਹਿੰਦਾ ਕਿ ਜਿਹੜਾ ਕਿਰਪਾਨ ਹੈ ਉਹ ਸਾਡਾ ਰਾਈਟ ਹੈ, ਉਹ ਕਿਰਪਾਨ ਦਾ ਰਾਈਟ ਸਾਡੇ ਕੋਲ ਕੋਈ ਲੈ ਨਹੀਂ ਸਕਦਾ ਔਰ ਕਿਰਪਾਨ ਦਾ ਰਾਈਟ ਦੇ ਅੰਤਰਗਤ ਸਾਨੂੰ ਕਕਾਰਾਂ ਦਾ ਰਾਈਟ ਵੀ ਮਿਲਦਾ ਹੈ। ਤੇ ਇਸ ਕਰਕੇ ਐਡਵਾਈਜ਼ਰੀ ਦੀ ਲੋੜ ਨਹੀਂ, ਹਾਂ ਇਹਦੀ ਅਵੇਅਰਨੈਸ ਦੀ ਲੋੜ ਹੈ ਐਡਵਾਈਜ਼ਰੀ ਤੋਂ ਜ਼ਿਆਦਾ।
ਸਰ, ਪੰਜਾਬ ਦੇ ਵਿੱਚ ਦੇਖੀਏ ਤਾਂ ਆਪਾਂ ਇੱਕ ਨਵੀਂ ਪਾਰਟੀ ਬਣ ਕੇ ਸਾਹਮਣੇ ਆ ਰਹੀ ਹੈ, ਇੱਕ ਅਕਾਲੀ ਦਲ ਦੀ ਨਵੀਂ ਪਾਰਟੀ, ਉਹਨੂੰ ਤੁਸੀਂ ਕੀ ਕਿਵੇਂ ਦੇਖਦੇ ਹੋ ਤੇ ਕੀ ਲੱਗਦਾ ਕਿ ਉਹ ਆਉਣ ਵਾਲੇ ਚੋਣਾਂ ਦੇ ਵਿੱਚ ਕੁਝ ਇਫੈਕਟ ਪਾਊਗੀ?
ਦੇਖੋ, ਇਹ ਪੰਥਕ ਵੋਟ ਦੀ ਰਾਜਨੀਤੀ ਹੋ ਰਹੀ ਹੈ। ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਹੈ ਉਹ ਮਿਜ਼ਰੇਬਲੀ ਫੇਲ ਹੋ ਗਈ ਪੰਥਕ ਵੋਟਾਂ ਦੇ ਮਾਮਲੇ 'ਚ। ਪਿਛਲੀ ਵਾਰ ਉਹ ਸਾਢੇ ਅੱਠ ਪਰਸੈਂਟ ਵੋਟ 'ਤੇ ਰਹਿ ਗਈ, ਅਸੀਂ ਸਾਢੇ ਅਠਾਰਾਂ ਪਰਸੈਂਟ 'ਤੇ ਸਾਂ, ਕਾਂਗਰਸ ਇੱਕੀ 'ਤੇ ਸੀ ਅਤੇ ਝਾੜੂ ਤੇਈ 'ਤੇ ਸੀ। ਅਤੇ ਸਾਰੀ ਲੜਾਈ 'ਚ ਪੰਥਕ ਵੋਟ ਦੀ ਹੈ ਔਰ ਉਹਨਾਂ ਦੇ ਇੰਟਰਨਲ ਮੈਟਰਸ ਨੇ। ਸੁਖਬੀਰ ਬਾਦਲ ਆਪਣੀ ਪਾਰਟੀ ਠੀਕ ਨਹੀਂ ਚਲਾ ਪਾਏ, ਇਸ ਕਰਕੇ ਲੋਕੀ ਬਾਹਰ ਜਾ ਕੇ ਉਹਨਾਂ ਆਪਣੀ ਪਾਰਟੀ ਬਣਾਈ। ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਾਰਟੀ ਦਾ ਸਰਮੋਹਰ ਬਣਾ ਲਿਆ। ਦੇਖਦੇ ਹਾਂ ਅੱਗੇ ਜਾ ਕੇ ਰਾਜਨੀਤੀ ਕਿਹੜੇ ਸਿਰ ਬੈਠੇਗੀ।
ਇਹ ਸੀ ਸਾਡੇ ਨਾਲ ਆਰਪੀ ਸਿੰਘ, ਜਿਨ੍ਹਾਂ ਨੇ ਜਿਨ੍ਹਾਂ ਨੇ ਦੱਸਿਆ ਕਿ ਰਾਹੁਲ ਗਾਂਧੀ ਨੂੰ ਕਿਵੇਂ ਆਪਣੇ ਉੱਤੇ ਕੰਮ ਕਰਨਾ ਚਾਹੀਦਾ ਹੈ ਤੇ ਇਲੈਕਸ਼ਨ ਦੇ ਉੱਤੇ ਧਿਆਨ ਦੇਣਾ ਚਾਹੀਦਾ, ਨਾ ਕਿ ਝੂਠੇ ਇਲਜ਼ਾਮ ਲਗਾਉਣੇ ਚਾਹੀਦੇ ਹੈ। ਨਵੋਦਿਆ ਟਾਈਮ ਤੋਂ ਪੰਜਾਬ ਕੇਸਰੀ ਲਈ ਮੈਂ ਸੰਜੇ ਦਿਵਾਕਰ, ਦਿੱਲੀ।